ਸਾਲਪੁਰੀਆ ਮੇਰੇ
ਲਾਲੀ ਸਿੱਧੂ ਆਇਆ ਹੋਇਆ, ਪਰ ਇੱਧਰਲੇ ਪਾਸੇ ਕਰਦਾ ਕਮਾਲ, ਆਹ ਕਰਦਾ
ਕਮਾਲ, ਕਹਿੰਦੇ ਅੰਬਾ ਫੜਦਾ ਪਰ ਮਜ਼ਾਕ ਥੋੜੀ ਆ ਮੇਰੇ ਮਿੱਤਰੋ। ਆਓ ਲਵਲੀ ਮੇਰੇ ਵਾਲਾ ਨਿਸ਼ਾਨ ਸੰਧੂ ਯੂ ਐਸ ਏ ਸਾਲਪੁਰੀਆ ਬੇ ਅੰਬਾ ਮੇਰੇ ਨਹੀਂ ਹੈ। ਉਹ ਕਹਿੰਦੇ ਨੇ ਵੀ ਜਿਹਦਾ ਪਤਾ ਹੋਵੇ ਵਿਆਹ 'ਚ
ਪੀਏ ਸਾਹਿਬ ਉਹ ਖੁਸ਼ ਅੱਜ ਦਾ ਮੇਲਾ ਕਿਸੇ ਕੋਲ ਹੈਗਾ, ਉਹ ਕਿਸੇ ਕੋਲ ਹੈਗਾ, ਉਹ ਕਿਸੇ ਕੋਲ ਹੈਗਾ।
ਅੰਬਾ ਸੁਰ ਸਿੰਘ ਵਾਲਾ
ਉਹ ਪਤਾ ਉਹ ਕੁਲਬੀਰ ਹਾਰ ਆਂਦਾ, ਇਹਦਾ ਦੱਸ ਦੇ ਦਾਂਗੇ, ਅੰਬਾ ਫੜੋ, ਉਹ ਦੱਸ ਦੇ ਦਾਂਗੇ
ਆ। ਉਹ ਬੱਲੇ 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 ਕਬੱਡੀ ਉਹ ਨਾਲ ਕਹਿੰਦੇ ਬਰਸਾਲਪੁਰੀਆ ਮੇਰੇ ਮਿੱਤਰੋ। ਇਹ ਪਰ ਕਹਿੰਦੇ ਟਰਾਈ ਕੀਤੀ, ਅੰਬਾ ਪਾ ਪਹਿਲੀ ਕਬੱਡੀ ਨੰਬਰ ਲੈ ਗਿਆ।
ਔਰ ਰਾਜੇ ਤੇ ਜੱਗੇ ਨੇ ਫੋੜ ਚੈੱਕ ਕਰ ਰਿਹਾ, ਅਰਸ਼ ਹਾਰ ਆਂਦਾ, ਅਮਰਤ ਹਾਰ ਆਂਦਾ। ਹੁਣ ਦੇਖਾਂਗੇ ਕੁਲਬੀਰ ਜੰਡਾਣਿਆਂ ਵਾਲਿਆ ਹਾਰ ਆਂਦਾ। ਆ ਅੰਬਾ ਦੇਖਦੇ ਆ ਸਿੰਘ ਢੱਲੋਂ ਦੇ ਪਰਿਵਾਰ ਦਾ, ਆ ਗੋਰਾ ਅਮਰੀਕਾ ਵਾਲੇ ਦਾ, ਖੁਸ਼ ਢੱਲੋਂ ਦਾ, ਯੋਰੇ ਉਹਨਾਂ ਦੇ ਵੱਡੇ ਯੋਗਦਾਨ ਆ। ਆ ਲਾਲੀ ਸਿੱਧੂ ਆਇਆ ਹੋਇਆ, ਪਰ ਇੱਧਰਲੇ ਪਾਸੇ ਕਰਦਾ ਕਮਾਲ, ਆ ਕਰਦਾ ਕਮਾਲ, ਪਰ ਅੰਬਾ ਉਹ ਮਾਝੇ ਵਾਲਿਆਂ ਦਾ ਸਵਾਦ ਤੇ ਇੱਕ ਵਾਰ ਤਾੜੀ ਮਾਰਦੇ ਜ਼ੋਰਦਾਰ
ਦੇ ਲਈ ਵਧਿਆ ਹੋਇਆ। ਅੱਜ ਮਸਲੇ ਅਣਖਾਂ ਦੇ ਬਣੇ ਹੋਏ ਆ, ਉਹ ਅਣਖਾਂ ਡਾਊਨਲੋਡ ਨਹੀਂ ਹੁੰਦੀਆਂ, ਇਹ ਤੇ ਖੂਨ 'ਚ ਹੀ ਹੁੰਦੀਆਂ। ਉਹ ਫਿਰ ਕਹਿੰਦੇ ਅੰਬਾ ਫੜਦਾ, ਉਹ ਆ ਕਹਿੰਦੇ ਅੰਬਾ ਫੜਦਾ, ਪਰ ਮਜ਼ਾਕ ਥੋੜੀ ਆ, ਮਜ਼ਾਕ ਥੋੜੀ ਆ। ਉਹ ਭੱਜ ਗਿਆ ਮਾਝੇ ਵਾਲਾ।
ਉਹ ਆ ਗਿਆ, ਤਾੜੀ ਮਾਰਦੇ ਜ਼ੋਰਦਾਰ। ਉਧਰ ਭਰਾ ਆਸਟ੍ਰੇਲੀਆ ਦੇ ਵਿੱਚ ਉਹ ਸਬਰ ਕਹਿੰਦੇ ਵੱਡੀ ਸਕਰੀਨ ਲਾ ਕੇ ਬੈਠਾ ਆ, ਲਾਈਵ ਤਾਰਾਂ ਜੋੜੀ ਬੈਠੇ ਆ, ਕਹਿੰਦੇ ਅੱਜ ਫੋੜ ਦੇਣੇ ਆ, ਅੱਜ ਫੋੜ ਦੇਣੇ ਆ। ਅਮਨ ਸੰਧੂ ਗੋਪੀ ਭਰਾ ਹੋਣਾ ਦਾ ਆਹ ਚਹੇਤਾ ਖਿਡਾਰੀ ਆ, ਪਰ ਅੰਬਾ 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 ਆਹ ਦੇਖਦੇ ਆ ਖੇਡ ਦੇ ਮੈਦਾਨ ਦੇ ਵਿੱਚ ਕੁਲਬੀਰ ਕੋਸ਼ਿਸ਼ ਕਰਦਾ ਤੇ ਪੁਆਇੰਟ।
ਉਧਰ ਕਹਿੰਦੇ ਅੰਬਾ ਇਸ ਵੇਲੇ ਵਾਪਸ ਮੇਰੇ ਮਿੱਤਰੋ। ਅਲਗੋਂ ਦੇ ਜੱਗੇ ਦੇ ਤਿੰਨ ਜੱਫੇ ਜਤਿੰਦਰ ਡਲੀਰੀ ਵੱਲੋਂ ਗਿਆ, ਆ ਗਿਆ ਮੇਰੇ ਮਿੱਤਰੋ। ਸੱਤੀ ਕਹਿੰਦੇ ਇੱਕ ਪਾਸੇ ਆ ਬਿੜਦੇ ਵਾਲਾ, ਨਾਲ ਕਹਿੰਦੇ ਅਮਰਤ ਹੈ ਕੁਲਵੀਰ ਜੀ ਟਾਣਿਆਂ ਵਾਲਾ, ਆ ਲਾਲੀ ਹੈ ਕਹਿੰਦੇ ਲਵਲੀ ਵੇਰੇ ਵਾਲਾ ਮੇਰੇ ਮਿੱਤਰੋ। ਆਓ ਲਵਲੀ ਵੇਰੇ ਵਾਲਾ ਜਦੋਂ ਮੈਂ ਪਾਇਆ ਟਾਪ ਗੇਅਰ ਵਿੱਚ। ਮਸਤਗੜ੍ਹ ਯੂ ਐਸ ਏ ਭਜਨ ਚੱਠੂ ਮਸਤਗੜ੍ਹ ਯੂ ਐਸ ਏ, ਲਾਲਾ ਕੁਹਾੜ ਕਲਾ Malaysia U S A, Gurlal Mangat Chakwalia U S A, Nishan Sandhu U S A. ਕਿੰਨੇ ਕਹਿੰਦੇ ਅੰਬੇ ਦੀ ਕਬੱਡੀ ਪੈ ਰਹੀ ਹੈ। ਆਓ ਤੀਜੀ ਕਹਿੰਦੇ ਬੰਦ, ਤੀਜੀ ਬਾਰ ਅਰਸ਼ ਬਰਸਾਲਪੁਰੀਆ ਬੇ ਅੰਬਾ ਮੇਰੇ ਮਿੱਤਰੋ। ਇਹਨੂੰ ਫੜਦੇ ਨਹੀਂ ਕਿ ਸ਼ੇਰੇ ਤੇਰੀ ਜ਼ਿੰਮੇਵਾਰੀ, ਕੋਈ ਹੋਰ ਨਹੀਂ ਆਉਣਾ ਚਾਹੀਦਾ।
ਹੱਦ ਹੋ ਗਈ ਤੁਹਾਡੇ ਵਾਲੀ ਯਾਰ।
ਬਸ ਉਹੀ ਹੈ ਵੀ ਇਲਾਜ ਸ਼ੇਰਾ ਹੀ ਹੈ। ਉਹ ਕਹਿੰਦੇ ਨੇ ਵੀ ਜਿਹਦਾ ਪਤਾ ਹੋਵੇ ਵਿਆਹ 'ਚ ਦਾਰੂ ਪੀ ਕੇ ਖਰਾਬ ਕਰੂਗਾ, ਉਹਦੀ ਜ਼ਿੰਮੇਵਾਰੀ ਦਾਰੂ ਤੇ ਲਾ ਦਿਓ।
ਲਓ ਅੰਬਾ ਆ ਗਿਆ, ਸ਼ੁਭਕਰਨ ਆਸਟ੍ਰੇਲੀਆ। ਸਿਮਰ ਯੂਕੇ ਵਾਲਾ ਕਹਿੰਦਾ ਹੈ, ਬਾਬੇ ਦੇ ਲਈ ਵੀ ਪੰਜ ਸੌ ਰੁਪਈਆ ਆਵੇਗਾ ਪਹਾੜੀ ਵਾਲੇ ਦੇ ਵਾਸਤੇ। ਉਧਰ ਦਿਲਬਾਗ ਸਿੰਘ ਪੀਏ ਸਾਹਿਬ ਉਹ ਖੁਸ਼ ਆ ਦਾ ਮੇਲਾ ਭਰ ਜੋਬਨ ਵਿੱਚ ਆਉਂਦਾ ਹੈ।
ਆਓ ਭਰ ਜੋਬਨ ਤੇ ਅੱਜ ਕਹਿੰਦੇ
ਆਸਟ੍ਰੇਲੀਆ ਮਨਜੀਤ।
ਤੇ ਦਿਓਲ ਆਸਟ੍ਰੇਲੀਆ ਤੇ ਲਾਲੀ ਬੋਪਾ ਨਾਲ ਐਲਾਨ ਕਰਾਉਂਦੇ ਆ ਵੀ ਆਪਾਂ ਲਖਬੀਰ ਦਾ ਸਨਮਾਨ ਉਹ ਵੱਡੇ ਮੋਟਰਸਾਈਕਲ ਦਾ ਸਤਾਰਾਂ ਦਸੰਬਰ ਨੂੰ ਕਰਨਾ, ਪਰ ਅਮਰੀਕ ਇਹਦਾ ਇਲਾਜ, ਇਹਦਾ ਇਲਾਜ, ਇਹਦਾ ਇਲਾਜ ਉਹ ਕਿਸੇ ਕੋਲ ਨਹੀਂ ਹੈਗਾ, ਉਹ ਕਿਸੇ ਕੋਲ ਨਹੀਂ ਹੈਗਾ, ਉਹ ਕਿਸੇ ਕੋਲ ਨਹੀਂ ਹੈਗਾ।
ਅੱਜ ਬੰਦੇ ਤੇ ਬੰਦਾ ਡਿੱਗਦਾ, ਉਹ ਬੰਦੇ ਤੇ ਬੰਦਾ ਡਿੱਗਦਾ। ਅਗਲੀ ਰੇਡ ਅੰਕੜੇ ਸਾਂਭੀ ਫਿਰਦਾ ਮੁੰਡਾ। ਇੱਧਰ ਕਹਿੰਦੇ ਰੇਡ ਪੈਂਦੀ ਆ, ਦੁਨੀਆ ਵਹਿੰਦੀ ਆ ਮੇਰੇ ਮਿੱਤਰੋ, ਪਰ ਦੇਖਾਂਗੇ ਅੱਜ ਟਰੈਕਟਰ ਕਿੱਧਰ ਨੂੰ ਜਾਂਦੇ ਆ। ਇਧਰ ਨੰਬਰ ਕਹਿੰਦੇ ਅੰਬੇ ਦਾ। ਓਏ ਅਗਲੀ ਕਬੱਡੀ ਗੌਰੂ ਭੇਜੀ ਨੂੰ ਭੇਜਣਾ, ਇਹ ਜਿੱਤ ਕੇ ਲਿਜਾਣੇ ਪੈਣੇ ਆ, ਇਹ ਦਿੱਤੇ ਨਹੀਂ ਜਾਣੇ, ਇਹ ਲਿਜਾਣੇ ਪੈਣੇ ਆ। ਉਹ ਜਿਹਦੀ ਹਿੱਕ ਦੇ ਵਿੱਚ ਜ਼ੋਰ ਹੈ। ਇਹ ਬੜੀ ਕਹਿੰਦੇ ਅੰਬਾ ਸੁਰ ਸਿੰਘ ਵਾਲਾ ਉਹ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਵਾਹ ਓਏ ਗੱਭਰੂਆ ਦੋਖੀ
ਅੰਬੇ ਨੂੰ ਜੱਫਾ ਲਾਊ ਪੰਜ ਹਜ਼ਾਰ ਦਿੱਤਾ ਜਾਵੇਗਾ। ਉਹ ਜਿਹੜਾ ਅੰਬੇ ਨੂੰ ਫੜੂ ਪੰਜ ਹਜ਼ਾਰ ਦਿੱਤਾ ਜਾਵੇਗਾ। ਉਹ ਜਟਾਣੇ ਵਾਲਿਆ ਹਾਰ ਆਦਾ, ਉਹ ਕੁਲਬੀਰ ਹਾਰ ਆਦਾ, ਪਰ ਅੰਬਾ ਕਹਿੰਦਾ ਅੱਜ ਨਹੀਂ, ਅੱਜ ਫੋੜ ਜਾਣੇ ਆ, ਅੱਜ ਸੁਰ ਸਿੰਘ ਨੂੰ ਫੋੜ ਜਾਣੇ। ਅੰਬਾ ਆ ਗਿਆ, ਅੰਬਾ ਆ ਗਿਆ। ਮੱਲੀ ਜ਼ਿੰਮੇਵਾਰੀਆਂ ਸਾਂਭ ਭਰਾ ਬਣ ਕੇ ਇੱਥੇ ਜ਼ਿੰਮੇਵਾਰੀਆਂ ਸਾਂਭ। ਅੰਬਾ ਆ ਗਿਆ, ਉਹ ਪੰਜ ਨਹੀਂ ਜੱਗਾ ਕਹਿੰਦਾ ਦਸ ਦੇ ਦਾਂਗੇ, ਅੰਬਾ ਫੜੋ ਉਹ ਦਸ ਦੇ ਦਾਂਗੇ, ਅੰਬਾ ਫੜੋ ਦਸ ਦੇ ਦਾਂਗੇ। ਜੇ ਨਾ ਫੜਿਆ ਗਿਆ ਅੰਬਾ ਕਹਿੰਦਾ ਦਸ ਟਰੈਕਟਰ ਨਾ ਦੇ ਦਿਓ। ਓਏ ਅੰਬਾ ਕਹਿੰਦਾ
ਇੱਕ ਵਾਰੀ ਆਓ ਕਹਿੰਦੇ ਗੂੰਜਦਾ ਆਸਮਾਨ ਗੂੰਜਦਾ, ਅੰਬੇ ਵਰਗੇ ਵੱਡੇ ਮੱਲ ਨੇ ਮੈਂ ਖੇਡ ਕਬੱਡੀ ਦੇ। ਆਓ ਸਾਹਮਣੇ ਕਹਿੰਦੇ ਆ ਰਮਣ ਦਾ ਆੜੀ ਆ, ਉਹ ਬੱਲੇ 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 ਕਬੱਡੀ ਕਬੱਡੀ ਆ ਆ ਆ।